ਸਤਿ ਸ਼੍ਰੀ ਅਕਾਲ ਜੀ, Punjab Jobs Alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ patiala ਕੋਰਟ ਵਿੱਚ ਆਈਆਂ ਪੀਅਨ ਦੀਆਂ ਅਸਾਮੀਆਂ ਦੀ ਇੰਟਰਵਿਊ ਬਾਰੇ ਜਾਣਕਾਰੀ ਲੈ ਕੇ ਜੀ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ patiala ਕੋਰਟ ਵਿੱਚ ਪੀਅਨ ਦੀਆਂ ਤੇਤੀ ਅਸਾਮੀਆਂ ਦੇ ਫਾਰਮ ਆਫਲਾਈਨ ਅਪਲਾਈ ਕਰੇ ਗਏ ਸਨ ਜੀ, ਅਤੇ ਜਿਨ੍ਹਾਂ ਦੀ ਇੰਟਰਵਿਊ ਮਿਤੀ ਸੋਲਾਂ ਤੋਂ ਲੈ ਕੇ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਸੀ ਜੀ। ਇਹ ਇੰਟਰਵਿਊ ਪੋਸਟਪੋਨ ਕਰ ਦਿੱਤੀ ਗਈ ਸੀ ਜੀ। ਹੁਣ ਇਹਨਾਂ ਭਰਤੀਆਂ ਦੀ ਇੰਟਰਵਿਊ ਨੂੰ ਲੈ ਕੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਇਹ ਨਵਾਂ ਜੋ ਨੋਟੀਫਿਕੇਸ਼ਨ ਹੈ ਜੀ, Interview for the post of peon। ਹੁਣ ਇਹਨਾਂ ਪੋਸਟਾਂ ਦੀ ਇੰਟਰਵਿਊ ਮਿਤੀ ਸਤਾਰਾਂ ਫਰਵਰੀ ਤੋਂ ਲੈ ਕੇ ਸਤਾਈ ਫਰਵਰੀ ਤੱਕ ਹੋਵੇਗੀ ਜੀ। ਜਿਹੜੇ ਵੀ ਉਮੀਦਵਾਰਾਂ ਦਾ ਨਾਮ A ਤੋਂ ਲੈ ਕੇ C alphabet ਤੋਂ ਸਟਾਰਟ ਹੁੰਦਾ ਹੈ, ਉਹਨਾਂ ਦੀ ਇੰਟਰਵਿਊ ਸਤਾਰਾਂ ਤਰੀਕ ਵਾਲੇ ਦਿਨ ਹੋਵੇਗੀ। ਜਿਹੜੇ ਉਮੀਦਵਾਰਾਂ ਦਾ ਨਾਮ D ਤੋਂ ਲੈ ਕੇ G alphabet ਤੋਂ ਸਟਾਰਟ ਹੁੰਦਾ ਹੈ, ਉਹਨਾਂ ਦੀ ਇੰਟਰਵਿਊ ਅਠਾਰਾਂ ਫਰਵਰੀ ਵਾਲੇ ਦਿਨ ਹੋਵੇਗੀ। ਜਿਹੜੇ ਉਮੀਦਵਾਰਾਂ ਦਾ ਨਾਮ H ਤੋਂ ਲੈ ਕੇ J alphabet ਤੋਂ ਸਟਾਰਟ ਹੁੰਦਾ ਹੈ ਜੀ, ਉਹਨਾਂ ਦੀ ਇੰਟਰਵਿਊ ਉੱਨੀ ਤਰੀਕ ਵਾਲੇ ਦਿਨ ਹੋਵੇਗੀ। K ਤੋਂ ਲੈ ਕੇ M alphabet ਵਾਲੇ ਕੈਂਡੀਡੇਟ ਦੀ ਇੰਟਰਵਿਊ ਵੀਹ ਤਰੀਕ ਵਾਲੇ ਦਿਨ ਹੋਵੇਗੀ। N ਤੋਂ ਲੈ ਕੇ Q alphabet ਵਾਲੇ ਕੈਂਡੀਡੇਟ ਦੀ ਇੰਟਰਵਿਊ ਮਿਤੀ ਇੱਕੀ ਫਰਵਰੀ ਵਾਲੇ ਦਿਨ ਹੋਵੇਗੀ। ਆਰ ਅਲਫਾਬੈਟ ਤੋਂ ਜਿੰਨਾ ਵੀ ਉਮੀਦਵਾਰਾਂ ਦਾ ਨਾਮ ਸਟਾਰਟ ਹੁੰਦਾ ਹੈ, ਉਹਨਾਂ ਦੀ ਇੰਟਰਵਿਊ ਚੌਵੀ ਫਰਵਰੀ ਵਾਲੇ ਦਿਨ ਹੋਵੇਗੀ। ਐਸ ਅਲਫਾਬੈਟ ਤੋਂ ਜਿੰਨਾ ਉਮੀਦਵਾਰਾਂ ਦਾ ਨਾਮ ਸ਼ੁਰੂ ਹੁੰਦਾ ਹੈ ਜੀ, ਉਹਨਾਂ ਦੀ ਇੰਟਰਵਿਊ ਪੱਚੀ ਫਰਵਰੀ ਵਾਲੇ ਦਿਨ ਹੋਵੇਗੀ ਅਤੇ ਟੀ ਤੋਂ ਲੈ ਕੇ ਜ਼ੈਡ ਅਲਫਾਬੈਟ ਤੋਂ ਜਿੰਨਾ ਵੀ ਉਮੀਦਵਾਰਾਂ ਦਾ ਨਾਮ ਸ਼ੁਰੂ ਹੁੰਦਾ ਹੈ, ਉਹਨਾਂ ਦੀ ਇੰਟਰਵਿਊ ਮਿਤੀ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਵਾਲੇ ਦਿਨ ਹੋਵੇਗੀ। ਜਿਹੜੇ ਵੀ ਉਮੀਦਵਾਰਾਂ ਨੇ ਇਹਨਾਂ ਵੈਕੈਂਸੀਆਂ ਲਈ ਫਾਰਮ ਭਰੇ ਸਨ, ਉਹਨਾਂ ਦੀ ਇੰਟਰਵਿਊ ਦਾ ਸਕੇਜੂਲ ਜਾਰੀ ਕਰ ਦਿੱਤਾ ਹੈ ਜੀ। ਤੁਸੀਂ ਆਪਦੇ ਨਾਮ ਦੇ ਅਕੋਰਡਿੰਗ ਦੇਖ ਸਕਦੇ ਹੋ ਜੀ, ਜਿਹੜੇ ਦਿਨ ਵੀ ਤੁਹਾਡੀ ਇੰਟਰਵਿਊ ਹੋਵੇਗੀ, ਤੁਸੀਂ ਉਸ ਦਿਨ ਇੰਟਰਵਿਊ ਉੱਤੇ ਜਾ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਭਰਤੀ ਬਾਰੇ ਜਾਣਕਾਰੀ ਲੈ ਕੇ, ਤਦ ਤੱਕ ਲਈ ਧੰਨਵਾਦ।